ਆ ਕਿ ਧਤੂਰੇ ਜੇ ਕਰੀ ਜਾਂਦਾ, ਇਹਦਾ ਨਸ਼ੇ ਵਾਲੇ ਬੜੇ ਹੁੰਦੇ ਆ।
ਆ ਬਈ ਇਹ ਤੇਲ ਆ, ਤੇਲ ਚ ਕੜਕਾਉਣੇ ਆ ਇਹਨਾਂ ਨੂੰ।
ਧਤੂਰਿਆਂ ਨੂੰ ਤੇਲ 'ਚ ਕਿਉਂ ਕੜਕਾਈ ਜਾਂਦਾ?
ਆ ਇਹ ਲੱਕ ਦਰਦ ਕਰਦਾ ਪਿਆ, ਕਈ ਦਿਨ ਹੋ ਗਏ।
ਨਹੀਂ, ਇਹਦਾ ਕੀ, ਇਹਦਾ ਨਸ਼ੇ ਵਾਲੇ ਹੁੰਦੇ, ਕਿੱਥੋਂ ਤੋੜ ਕੇ ਕਿੱਥੋਂ ਲੈ ਕੇ ਆਇਆ?
ਆ ਬਈ ਨਹਿਰ ਤੋਂ।
ਨਹੀਂ, ਨਹਿਰ ਤੋਂ ਤੋੜ ਕੇ ਲੈ ਕੇ ਆਇਆ?
ਹਾਂ, ਨਹਿਰ ਤੋਂ ਲੈ ਕੇ ਆਇਆ ਜੀ।
ਨਹੀਂ, ਇਹਦਾ ਕੀ ਬਣੂਗਾ ਕੀ ਯਾਰ?
ਆ ਬਈ ਵਿੱਚ ਆ ਲਸਣ, ਜਵੈਣ।
ਹਾਂ।
ਆ ਪਾ ਕੇ ਤੇ ਇਹਦੇ ਵਿੱਚ ਚੰਗੀ ਤਰ੍ਹਾਂ ਤੇਲ ਮਿਕਸ ਹੋ ਜਾਊਗਾ, ਐਨ ਰਾੜਿਆ ਜਾਊਗਾ।
ਠੀਕ ਹੈ।
ਓਏ ਫੇਰ ਲੱਕ ਦੁਖਦਾ ਹੋਏ, ਭਾਵੇਂ ਗਿੱਟੇ ਮੋਚ ਹੋਏ, ਉਹਦੀ ਟਕੋਰ ਕਰ ਲੈ ਵਧੀਆ।
ਅੱਛਾ। ਅੱਛਾ, ਵੀ ਜਿਵੇਂ ਆਪਣੇ ਪੀੜ ਪੂੜ ਨਿਕਲ ਜਾਂਦੀ ਆ?
ਹਾਂ।
ਤੇ ਤੇਲ ਲਾ ਲਓ, ਸਹੀ ਹੋ ਜਾਂਦੀ ਆ?
ਔਰ ਪੀੜ ਪੂੜ ਜੈਨ ਕਈ ਰਾਜਸਥਾਨ ਚ ਤਾਂ ਇਹ ਨੁਕਤਾ ਵਰਤਦੇ ਜ਼ਿਆਦਾ।
ਅੱਛਾ, ਰਾਜਸਥਾਨ 'ਚ।
ਹਾਂ।
ਤੇ ਇਸ ਤੋਂ ਬਾਅਦ ਕੀ ਪਊਗਾ ਇਹਦੇ ਵਿੱਚ?
ਕਹਿੰਦੇ ਬਈ ਲਸਣ ਆ।
ਅੱਛਾ, ਰੱਖੀ ਬੈਠਾ ਜਿਹੜਾ ਸਮਾਨ।
ਹਾਂ, ਤੇ ਲਸਣ, ਜਵੈਣ।
ਲਸਣ। ਹਾਂ।
ਆ ਬਈ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੂ, ਤੇਲ ਕਰ ਰਾੜਿਆ ਜਾਊਗਾ ਟਕਾ ਕੇ।
ਅੱਛਾ, ਤੇਲ ਨੂੰ ਕਾਲਾ ਕਰਨ। ਚੱਲ ਤੂੰ ਬਣਾ, ਮੈਂ ਦੇਖਦਾ ਤੇਰੀ ਵੀਡੀਓ ਬਣਾਉਣਾ ਮੈਂ। ਅੱਛਾ, ਲਸਣ ਵੀ ਪਾ ਦੇਣਾ ਵਿੱਚ। ਲੈ ਵੀ ਦੋਸਤੋ, ਆਹ ਤਾਂ ਨਵੀਂ ਇੱਕ ਗੱਲ ਸੁਣ ਲਈ ਵੀ ਧਤੂਰੇ ਨੂੰ, ਮੈਂ ਤਾਂ ਸੋਚਦਾ ਵੀ ਕਿਤੇ ਨਸ਼ਾ ਕਰਦੇ ਆਪਾਂ।
ਨਹੀਂ ਨਹੀਂ ਬਈ, ਨਸ਼ਾ ਨੀ ਗਾ, ਬਹੁਤ ਵਧੀਆ ਚੀਜ਼ ਆ।
ਇਹਦਾ ਆਪਣੇ ਉਧਰ ਪਾਉਂਦੇ ਨੇ, ਸੁਲਫੀ ਸਲਫੀ ਚ ਵੀ ਪਾ ਲੈਂਦੇ ਮੈਨੂੰ ਲੱਗਦਾ।
ਹਾਂ, ਉਹ ਤਾਂ ਬਈ ਆ ਨਸ਼ੇ ਤੌਰ ਤੇ ਵੀ ਖਾ ਕਈ ਖਾਈ ਜਾਂਦੇ ਆ।
ਹਾਂ, ਠੀਕ ਆ। ਉੱਤੇ ਨਾ ਪੈ ਜੇ। ਮੈਨੂੰ ਤਾਂ ਅੱਜ ਹੀ ਪਤਾ ਲੱਗਿਆ। ਦੇਖ ਪਾਲਾ ਵੇ ਕੀ ਨਵਾਂ ਸਿਸਟਮ ਬਣਾਈ ਜਾਂਦਾ।
ਇਹ ਭਾਈ ਪਾਲਾ, ਇਹ ਤਾਂ ਤੇਲ ਬਣਾਈ ਜਾਂਦਾ ਬਾਈ।
ਹਾਂ।
ਹਾਂਜੀ।
ਇਹ ਤਾਂ ਬਹੁਤ ਵਧੀਆ ਤੇਲ ਹੁੰਦਾ ਸੰਧੂ ਸਾਹਿਬ, ਤੁਹਾਨੂੰ ਨਹੀਂ ਪਤਾ।
ਧਤੂਰਿਆਂ ਦਾ?
ਹਾਂਜੀ।
ਮੈਂ ਤਾਂ ਆਖਿਆ ਕਿਤੇ ਨਸ਼ੇ ਵਾਲਾ ਹੀ ਹੁੰਦਾ ਹੈ।
ਨਹੀਂ ਨਹੀਂ, ਇਹ ਦਰਦਾਂ ਵਾਸਤੇ ਬਹੁਤ ਵਧੀਆ ਹੁੰਦਾ। ਤੇ ਦੋਸਤੋ, ਇਹਦੇ ਬਾਰੇ ਤੁਸੀਂ ਗੂਗਲ ਵੀ ਕਰ ਸਕਦੇ ਹੋ। ਜਿਹੜੇ ਧਤੂਰੇ ਹੁੰਦੇ ਆ, ਆਪਣੇ ਪਿੰਡਾਂ 'ਚ ਤਾਂ ਇਹ ਆਮ ਹੀ ਹੁੰਦੇ ਆ ਜੀ।
ਠੀਕ ਠੀਕ।
ਹਾਂਜੀ, ਤੇ ਇਹਦਾ ਨਹੀਂ ਨਹੀਂ, ਕੋਈ ਨਸ਼ੇ ਵਾਲੇ ਨਹੀਂ, ਜਿਹੜੀ ਕਿ ਦਰਦ ਵਾਸਤੇ ਵਧੀਆ ਹੁੰਦੇ ਆ।
ਤੇ ਨਸ਼ੇ ਵਾਲੇ ਨਹੀਂ ਹੁੰਦੇ?
ਹੋਰ ਤਾਂ ਆਪਾਂ ਨੂੰ ਪਤਾ ਨਹੀਂਗਾ ਵੀ ਜਿਵੇਂ ਆਪਣੀ ਪੇਨ ਹੁੰਦੀ ਆ, ਉਹਦੇ ਵਾਸਤੇ ਵਧੀਆ ਹੁੰਦੇ ਇਹ।
ਠੀਕ। ਲੋ ਵੀ ਦੋਸਤੋ, ਜੇ ਤੁਹਾਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ।
ਪੀੜ ਪੀੜ ਚੁੱਕਦੇ ਆ।
ਇਹ ਤਾਂ ਕਹਿੰਦੇ ਰਾਜਸਥਾਨ ਦੇ ਵਿੱਚ ਸਾਡੇ ਤਾਂ ਕਹਿੰਦਾ ਆਹ ਹੀ ਬਣਾਉਂਦੇ ਟਿੱਬਿਆਂ ਦੇ।
ਬਈ ਆਹੀ ਚੱਲਦਾ, ਹੋਰ ਉਧਰ ਕੋਈ ਇਲਾਜ ਨੀ ਗਾ, ਵਧੀਆ ਕਰਦਾ ਨੁਕਤਾ।
ਅੱਛਾ।
ਜਦੋਂ ਮਰਜ਼ੀ ਜਿੱਥੇ ਪੀੜ ਨਿਕਲੇ, ਦੇਸੀ ਚੀਜ਼ ਐ ਨਾ।
ਦੇਸੀ ਚੀਜ਼ ਆ ਸਰੋਂ ਦੇ ਤੇਲ 'ਚ।
ਠੀਕ ਆ। ਦੋਸਤੋ, ਜੇ ਤੁਹਾਨੂੰ ਇਸ ਗੱਲ ਦੀ ਜਾਣਕਾਰੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਤੇ ਜੇ ਇਹਨਾਂ ਨੂੰ ਨਹੀਂ ਪਤਾ ਉਹਨਾਂ ਤੱਕ ਵੀ ਵੀਡੀਓ ਜ਼ਰੂਰ ਪਹੁੰਚਾ ਦਿਓ। ਹੁਣ ਕੀ ਕਰਨਾ ਇਹਨੂੰ? ਬਸ ਗੈਸ ਬੰਦ ਕਰਕੇ?
ਆ ਬੰਦ ਕਰਕੇ ਚੰਗੀ ਤਰ੍ਹਾਂ ਆਹ ਵਿੱਚੋਂ ਕੱਢ ਕੇ ਇਹਨੂੰ ਛਾਣ ਲਵੇ ਥੋੜਾ ਜਿਹਾ ਬਸ।
ਅੱਛਾ। ਠੀਕ ਆ। ਤੇ ਤੇਲ ਹੀ ਲਾਉਣਾ ਕੱਲਾ?
ਤੇਲ ਹੀ ਕੱਲਾ ਬਈ।
ਪੀੜ ਕਿੰਨੇ ਚਿਰ ਚ ਜਾਵੇਂ?
ਪੀੜ ਬਈ ਜਿਵੇਂ ਜਿਵੇਂ ਆ ਲਾਈ ਆ ਉਵੇਂ ਪੀੜ ਖਤਮ, ਪੰਜ ਸੱਤ ਦਿਨਾਂ ਚ ਪਤਾ ਹੀ ਨਹੀਂ ਲੱਗਣਾ ਪੀੜ ਐ ਸੀ।
ਅੱਛਾ, ਜਿਹੜੀ ਮੂਵ ਮਾਵ ਦੀ ਨਹੀਂ ਲੋੜ ਪੈਂਦੀ?
ਨਾ, ਕਿਸੇ ਚੀਜ਼ ਦੀ ਨਹੀਂ ਲੋੜ ਬਈ।
ਦੱਸ ਦਈਏ ਵੀ ਇਹ ਜਿਹੜੇ ਧਤੂਰੇ ਹੁੰਦੇ ਆ, ਦਰਦਾਂ ਦੇ ਪੀੜ ਵਾਸਤੇ ਬਹੁਤ ਹੀ ਵਧੀਆ ਹੁੰਦੇ, ਪੀੜ ਨੂੰ ਜਾਣੀ ਕਿ ਚੁੱਕਦੇ ਆ। ਤੇ ਇਹਦੇ ਵਿੱਚ ਥੋੜੀ ਜਿਹੀ ਲਸਣ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾ ਲਈਏ ਤੇ ਇਹਦੇ ਵਿੱਚ।
ਠੀਕ। ਲਓ ਵੀ ਦੋਸਤੋ, ਜਰੂਰ ਤੁਸੀਂ ਇਹ ਵੀਡੀਓ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਉਹਨਾਂ ਤੱਕ ਗੱਲ ਪਹੁੰਚੇ। ਤੇ ਬਾਕੀ ਜੇ ਦੋਸਤੋ ਤੁਹਾਨੂੰ ਪਤਾ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ।